ਕੀ ਨਾਮ ਹੈ ਬਾਈ ਆਪਣਾ?
ਮੇਰਾ ਨਾਮ ਸ਼ੁਭਦੀਪ ਸਿੰਘ।
ਸ਼ੁਭਦੀਪ ਜੀ, ਕੀ ਹੋਇਆ ਸੀ ਅੱਜ ਤੁਹਾਡੇ ਨਾਲ?
ਕੋਈ ਨਹੀਂ ਸਰ, ਉਹ ਆ ਰਹੇ ਸੀ ਰਸਤੇ 'ਚ, ਸਰਹੰਦ ਜਾ ਰਹੇ ਸੀ, ਆਉਂਦੇ ਵਕਤ ਉਹ ਐਕਸੀਡੈਂਟ ਹੋ ਗਿਆ, ਗੱਡੀ ਅੱਗੇ ਆ ਗਈ ਇੱਕਦਮ ਸਾਡੇ। ਹਾਂਜੀ, ਉਹ ਗੱਡੀ ਵਾਲਿਆਂ ਨੇ ਥੋੜ੍ਹਾ ਜਿਹਾ ਅੱਗੇ ਆ ਕੇ ਉਹਨਾਂ ਕਰਕੇ ਐਕਸੀਡੈਂਟ ਹੋ ਗਿਆ।
ਤੇ ਤੁਸੀਂ ਮੋਟਰਸਾਈਕਲ ਤੇ ਸੀ?
ਹਾਂਜੀ, ਅਸੀਂ ਬਾਈਕ 'ਤੇ ਸੀ, ਮੋਟਰਸਾਈਕਲ 'ਤੇ।
ਕਿੱਥੋਂ ਆ ਰਹੇ ਸੀ ਤੁਸੀਂ?
ਅਸੀਂ ਖਿਲਚੀਆਂ ਤੋਂ ਬਿਆਸ ਲਾਗੋਂ।
ਤੇ ਜਾ ਕਿੱਧਰ ਰਹੇ ਸੀ?
ਜਾਂ ਇੱਧਰ ਸਰਹੰਦ ਰਹੇ ਸੀ।
ਫਤਿਹਗੜ੍ਹ ਸਾਹਿਬ?
ਹਾਂਜੀ।
ਅੱਛਾ, ਕਿੱਦਾਂ ਮੱਥਾ ਟੇਕਣ ਆਏ ਸੀ ਤੁਸੀਂ?
ਹਾਂਜੀ ਹਾਂਜੀ।
ਮੋਟਰਸਾਈਕਲ ਕਿਹੜੀ ਕੰਪਨੀ ਦਾ ਸੀਗਾ?
ਮੋਟਰਸਾਈਕਲ ਸਰ ਐਕਸਟਰੀਮ ਹੀ ਮੋਟਰਸਾਈਕਲ ਕੰਪਨੀ ਦਾ ਨਹੀਂ ਪਤਾ ਸੀ, ਹੀਰੋ ਕੰਪਨੀ ਦਾ।
ਕਿੰਨਾ ਕੁ ਪੁਰਾਣਾ ਸੀ?
ਕਿੰਨਾ ਪੁਰਾਣਾ ਮੋਟਰਸਾਈਕਲ ਆ?
ਇੱਕ ਸਾਲ ਇਹ ਨਵਾਂ ਹੀ ਲਿਆ ਜੀ।
ਇੰਸ਼ੋਰੈਂਸ ਹੈਗੀ ਇਹਦੀ?
ਇੰਸ਼ੋਰੈਂਸ ਹੈਗੀ ਸਰ।
ਤੇ ਕੋਈ ਰਿਪੇਅਰ ਵਗੈਰਾ ਵੀ ਸਰਵਿਸ ਵਗੈਰਾ ਕਰਾਈ ਇਹਦੀ?
ਹਾਂਜੀ, ਸਰਵਿਸ ਕਰਾ ਕੇ ਆਏ ਹਾਂ ਉੱਥੇ।
ਤੇ ਅੱਗ ਕਿੱਦਾਂ ਲੱਗੀ ਹੈ ਮੋਟਰਸਾਈਕਲ ਨੂੰ?
ਮੋਟਰਸਾਈਕਲ ਸਰ ਉਹ ਥੋੜ੍ਹਾ ਜਿਹਾ ਸਹੀ ਨਹੀਂ ਸੀ, ਵਿੱਚੋਂ ਖਰਾਬੀ ਜਿਹੀ ਕਰਦਾ ਸੀ, ਤਾਂ ਕਰਕੇ ਸਰ ਉਹ ਅੱਗ ਲੱਗ ਗਈ।
ਅੱਛਾ। ਨਹੀਂ, ਰਗੜ ਲੱਗਣ ਨਾਲ ਐਕ- ਅੱਗ ਲੱਗੀ ਆ ਜਾਂ ਵੀ ਕਾਰ ਨਾਲ ਜਦੋਂ ਐਕਸੀਡੈਂਟ ਉਦੋਂ ਅੱਗ ਲੱਗੀ?
ਨਹੀਂ ਨਹੀਂ, ਉਦੋਂ ਨਹੀਂ ਲੱਗੀ, ਪਹਿਲਾਂ ਵੀ ਉਹ ਪਟਾ ਥੋੜ੍ਹਾ ਜਿਹਾ ਮਾਰਦਾ ਸੀ ਪਟਾਕੇ ਜਿਹੇ ਵਿੱਚੋਂ।
ਤੁਹਾਨੂੰ ਲੱਗਦਾ ਹੈ ਕਿ ਤੁਹਾਡੀ ਜਾਨ ਬਚ ਗਈ ਹੈ? ਜਿਵੇਂ ਜੇ ਮੋਟਰਸਾਈਕਲ ਉੱਪਰ ਤੁਹਾਨੂੰ ਬੈਠੇ ਹੁੰਦੇ ਕਿਤੇ?
ਹਾਂਜੀ ਸਰ, ਸਾਡੀ ਜਾਨ ਬਚ ਗਈ ਹੈ।
ਤੇ ਘਰਦਿਆਂ ਨੂੰ ਫੋਨ ਕਰਤਾ ਤੁਸੀਂ ਹੁਣ?
ਨਹੀਂ ਸਰ, ਘਰਦਿਆਂ ਨੇ ਨਹੀਂ ਕੀਤਾ।
ਤੇ ਕਿੰਨੇ ਜਣੇ ਸੀ ਤੁਸੀਂ ਲੜਕੇ ਉੱਥੋਂ ਚੱਲੇ ਕਲਸੀਆਂ ਪਿੰਡ ਦੇ?
ਅਸੀਂ ਸਰ ਦੋ ਇਹ ਚਾਰ ਜਣੇ ਸੀ, ਇੱਕ ਮੋਟਰਸਾਈਕਲ ਹੋਰ ਸਾਡਾ।
ਅੱਛਾ ਅੱਛਾ, ਉਹ ਅੱਗੇ ਨਿਕਲ ਗਏ ਸੀ ਤੁਹਾਡੇ ਤੋਂ?
ਹਾਂਜੀ।
ਜੰਡ- ਜੰਡਿਆਲਾ ਗੁਰੂ ਤੋਂ?
ਹਾਂਜੀ ਹਾਂਜੀ।
ਵੀਰ, ਕੀ ਨਾਮ ਹੈ ਆਪਣਾ?
ਸਰ, ਮੇਰਾ ਨਾਮ ਮਨਦੀਪ ਸਿੰਘ ਜੀ।
ਤੇ ਇਸੇ ਤੇ ਕੀ ਇੰਸੀਡੈਂਟ ਹੋਇਆ ਸੀ ਜੇ ਦੋ ਬੱਚੇ ਲੱਗੇ ਤੇ ਮੁੰਡੇ?
ਇਹ ਸਰ ਇਹਨਾਂ ਦਾ ਬਾਈਕ ਦੇ ਨਾਲ, ਗੱਡੀ ਦੇ ਨਾਲ ਐਕਸੀਡੈਂਟ ਹੋਇਆ ਸਰ।
ਹਾਂ,
ਬਾਈਕ ਇਹਨਾਂ ਦੀ ਜਲ ਚੁੱਕੇ ਸਾਰੇ ਟੋਟਲੀ ਜੀ।
ਕਿਹੜੀ ਬਾਈਕ ਸੀ ਇਹਨਾਂ ਕੋਲ?
ਬਾਈਕ ਸਰ ਕੁਛ ਨਹੀਂ ਪਤਾ ਲੱਗਦਾ ਜੀ, ਅੱਗ 'ਚ ਜਮੇ ਖਤਮ ਸੀ।
ਇਹ ਹੋਇਆ ਕਿੱਥੇ ਇੰਸੀਡੈਂਟ, ਕਿੱਥੇ ਹੋਇਆ?
ਇਹ ਸਰ ਦਹਿੜੂ ਪਿੰਡ ਦੇ ਕੋਲ ਜੀ। ਹਾਂਜੀ ਸਰ।
ਕਿੱਥੇ ਜਾ ਕਿੱਥੋਂ ਰਹੇ ਸੀ ਇਹ?
ਇਹ ਸਾਰੇ ਹੋਲੇ ਮਹੱਲੇ ਤੇ ਜਾ ਰਹੇ ਸੀਗੇ ਜੀ, ਅਨੰਦਪੁਰ ਸਾਹਿਬ ਜੀ ਮੱਥਾ ਟੇਕਣ ਜੀ।
ਕਿੰਨੇ, ਦੋ ਜਣੇ ਸੀ ਇਹ?
ਇਹ ਦੋਏ ਜਾਣੇ ਸੀ ਸਰ, ਬਿਆਸ ਏਰੀਏ ਦੇ ਰਹਿਣ ਵਾਲੇ ਨੇ ਜੀ। ਪਿੰਡ ਇਹ ਦੱਸ ਰਿਹਾ ਕਲਸੀਆਂ ਜੀ ਆਪਣਾ।
ਹਾਂ, ਤੇ ਇੰਸੀਡੈਂਟ ਹੋਇਆ ਕਿੱਦਾਂ ਹੈ?
ਹਾਂਜੀ ਸਰ। ਐਕਸੀਡੈਂਟ ਇਹ ਕਹਿੰਦੇ ਗੱਡੀ ਦੇ ਨਾਲ ਹੋਇਆ ਜੀ, ਪਰ ਗੱਡੀ ਦੇ ਨਾਲ ਜਿਹੜੀ ਨਾ ਐਕਸੀਡੈਂਟ ਹੋਇਆ, ਕਹਿੰਦੇ ਗੱਡੀ ਵਾਲਾ ਰੁਕਿਆ ਨਹੀਂ ਬਿਲਕੁਲ ਵੀ। ਅਤੇ ਉੱਥੇ ਜਿਹੜੇ ਮੁੰਡੇ ਹੋਰ ਖੜ੍ਹੇ ਸੀਗੇ, ਉਹਨਾਂ ਨੇ ਕਾਫੀ ਬੰਦਿਆਂ ਨੂੰ ਰੋਕਿਆ ਵੀ ਇਹਨਾਂ ਨੂੰ ਹੋਸਪਿਟਲ ਪਹੁੰਚਾਇਆ ਜਾਵੇ। ਇਹਨਾਂ ਨੇ ਇੱਕ ਸੌ ਬਾਰਾਂ 'ਤੇ ਵੀ ਕਾਲ ਕੀਤੀ ਸੀਗੀ ਅਤੇ ਇੱਕ ਸੌ ਬਾਰਾਂ 'ਤੇ ਐਂਬੂਲੈਂਸ ਤੱਕ ਪਹੁੰਚੀ ਨਹੀਂ ਸੀਗੀ ਸਰ। ਅਤੇ ਮੈਂ ਪਿੱਛੋਂ ਜਦੋਂ ਆਇਆ ਸੀਗਾ, ਮੈਂ ਦੇਖਿਆ ਵੀ ਬਾਈਕ ਵੀ ਖਤਮ ਹੈ ਇਹਨਾਂ ਦੀ ਅਤੇ ਮੁੰਡੇ ਦੇ ਕੰਡੀਸ਼ਨ ਠੀਕ ਸੀਗੀ ਵੀ ਬਾਈਕ 'ਤੇ ਜਾ ਸਕਦੇ ਆ, ਕੋਈ ਚੱਕਰ ਚੁੱਕਰ। ਇਹਨਾਂ ਨੂੰ ਪੁੱਛਿਆ ਵੀ ਠੀਕ ਆ, ਕਹਿੰਦੇ ਚੱਲਾਂਗੇ ਅਸੀਂ ਮੋਟਰਸਾਈਕਲ 'ਤੇ। ਮੈਂ ਆਪਣੀ ਬਾਈਕ 'ਤੇ ਬਿਠਾਇਆ ਤਾਂ ਮੈਂ ਸਿਵਲ ਹੋਸਪਿਟਲ ਛੱਡਤੇ ਜੀ। ਇਹਨਾਂ ਦਾ ਅੰਦਰ ਹੁਣ ਇਲਾਜ ਚੱਲ ਰਿਹਾ ਮੁੰਡਿਆਂ ਦਾ ਜੀ ਦੋਵਾਂ ਦਾ।
ਤੇ ਸੁਰੱਖਿਆ ਸ- ਜਿਹੜੀ ਐਸਐਸ ਫੋਰਸ ਨੂੰ ਤੁਸੀਂ ਕਾਲ ਕੀਤੀ ਹੈ ਤੁਸੀਂ ਇੱਕ ਸੌ ਬਾਰਾਂ?
ਸਰ, ਮੈਂ ਕਿਸੇ ਕਾਲ ਨਹੀਂ ਕੀਤੀ ਜੀ, ਕਿਉਂਕਿ ਉਹ ਮੁੰਡੇ ਦੱਸ ਰਹੇ ਸੀ, ਕਹਿੰਦੇ ਅਸੀਂ ਕਾਲ ਕੀਤੀ ਹੈ ਸਾਰਿਆਂ ਨੂੰ। ਮੈਂ ਕਿਹਾ ਚਲੋ ਠੀਕ ਹੈ, ਤੁਸੀਂ ਕਾਲ ਕੀਤੀ ਹੈ, ਜੇ ਤਾਂ ਪੰਜ ਦਸ ਮਿੰਟ 'ਚ ਆਉਂਦੇ ਠੀਕ ਆ। ਮੈਂ ਪੰਜ ਦਸ ਮਿੰਟ ਖੜ੍ਹਿਆ ਵੀ ਉੱਥੇ ਜੀ, ਪਰ ਕੋਈ ਲੱਗਿਆ ਨਹੀਂ ਮੈਨੂੰ ਵੀ ਕੋਈ ਆਊਗਾ। ਫਿਰ ਮੈਂ ਬਾਈਕ 'ਤੇ ਬਿਠਾਏ ਅਤੇ ਮੈਂ ਲੈ ਆਇਆ ਜੀ ਹੋਸਪਿਟਲ। ਹਾਂਜੀ ਸਰ।
ਤੁਹਾਨੂੰ ਕੀ ਲੱਗਦਾ ਜਿਹੜਾ ਐਕਸੀਡੈਂਟ ਜਿਹਨਾਂ ਦਾ ਹੋਇਆ, ਕਾਰ ਦੇ ਨਾਲ ਹੀ ਹੋਇਆ?
ਇਹ ਮੁੰਡੇ ਖੁਦ ਦੱਸ ਰਹੇ ਅਤੇ ਉਹ ਜਿਹੜੇ ਉੱਥੇ ਹੋਰ ਖੜ੍ਹੇ ਸੀ ਉਹ ਵੀ ਦੱਸ ਰਹੇ, ਕਹਿੰਦੇ ਗੱਡੀ ਵਾਲੇ ਨਾਲ ਹੋਇਆ ਐਕਸੀਡੈਂਟ।
ਅੱਗ ਦਾ ਨਹੀਂ ਪਤਾ ਲੱਗਿਆ ਕਾਰ ਲੱਗੀ?
ਅੱਗ ਦਾ ਨਹੀਂ ਪਤਾ ਲੱਗਿਆ। ਅੱਗ ਦਾ ਤਾਂ ਇਹ ਮੁੰਡੇ ਕਹਿ ਰਹੇ ਵੀ ਘਿਸਣ ਦੇ ਨਾਲ ਵੀ ਬਾਈਕ ਘਿਸੜੀ ਹੈ ਜੀ, ਉਹਦੇ ਕਰਕੇ ਅੱਗ ਲੱਗ ਗਈ ਜੀ।
ਤੇ ਮੋਟਰਸਾਈਕਲ ਪੂਰੀ ਤਰ੍ਹਾਂ ਫੁੱਕ ਚੁੱਕਾ?
ਪੂਰੀ ਤਰ੍ਹਾਂ ਹੀ ਖਤਮ ਹੈ ਜੀ ਮੋਟਰਸਾਈਕਲ।
ਹੈ ਹੀ ਨਹੀਂ ਕੋਈ ਚਾਂਸ ਹੀ ਨਹੀਂ ਵੀ ਮੋਟਰਸਾਈਕਲ ਕੋਈ ਪਛਾਣਿਆ ਨਹੀਂ ਜਾ ਸਕਦਾ ਜੀ ਕਿਹੜੀ ਬਾਈਕ ਸੀਗੀ ਜੀ। ਹਾਂਜੀ, ਪਿੰਜਰਾ ਰਹਿ ਗਿਆ ਜੀ ਉਹਦਾ ਇਕੱਲਾ।
ਤਾਂ ਤੁਹਾਨੂੰ ਲੱਗਦਾ ਹੈ ਕਿ ਜੇ ਬਾਈ ਦਵੇ ਮੋਟਰਸਾਈਕਲ ਅੱਗ ਦੇ ਹੁੰਦੇ ਇਹਨਾਂ?
ਸਰ, ਜੇ ਬਹੁਤ ਬਹੁਤ ਵੱਡਾ ਨੁਕਸਾਨ ਤੋਂ ਬਚ ਗਏ ਜੀ, ਇਹਨਾਂ ਦਾ ਜਾਨੀ ਮਾਨੀ ਨੁਕਸਾਨ ਹੋ ਸਕਦਾ ਸੀਗਾ ਸਰ, ਜਿਹੜੇ ਹਿਸਾਬ ਨਾਲ ਅੱਗ ਲੱਗੀ ਸੀ ਬਾਈਕ ਨੂੰ ਸਰ।
ਤੇ ਹੁਣ ਘਰਦਿਆਂ ਨੇ ਇਹਨਾਂ ਨੂੰ ਫੋਨ ਕਰਤਾ ਇਹਨਾਂ ਦੇ?
ਹੁਣ ਇਹਨਾਂ ਦੇ ਸਰ, ਇਹਨਾਂ ਦੇ ਇੱਕ ਫਰੈਂਡ ਨੂੰ ਕਾਲ ਕੀਤੀ ਹੋਈ ਹੈ, ਉਹਦੇ ਫਰੈਂਡ ਨੂੰ ਲੋਕੇਸ਼ਨ ਸੈਂਡ ਕੀਤੀ ਹੋਈ ਆ, ਦੱਸਿਆ ਵੀ ਸਿਵਲ ਹਸਪੀਟਲ ਖੰਨਾ ਦੇ ਵਿੱਚ ਇਹਨਾਂ ਦਾ ਟ੍ਰੀਟਮੈਂਟ ਚੱਲ ਰਿਹਾ। ਉਹ ਕਹਿ ਰਹੇ ਵੀ ਮੈਂ ਦਸ ਮਿੰਟ, ਦਸ ਜਾਂ ਪੰਦਰਾਂ ਮਿੰਟ 'ਚ ਆ ਜਾਊਂਗਾ, ਫਤਿਹਗੜ੍ਹ ਸਾਹਿਬ ਸੀਗੇ ਜੀ। ਹਾਂਜੀ ਸਰ।
ਤੁਸੀਂ ਸਾਨੇ ਨਾਤੇ ਇਹਨਾਂ ਦਾ ਆਪਣਾ ਫਰਜ਼ ਕੀਤਾ।
ਜੋ ਮੇਰਾ ਫਰਜ਼ ਬਣਦਾ ਸਰ, ਮੈਂ ਉਸ ਹਿਸਾਬ ਨਾਲ ਇਹਨਾਂ ਨੂੰ ਉੱਥੇ ਹਸਪੀਟਲ ਪਹੁੰਚਾ ਤਾ ਜੀ।
ਸਰ, ਇੱਕ ਇਹ ਮੋਟਰਸਾਈਕਲ ਦਾ ਹਾਦਸਾ ਆਇਆ ਸਰ, ਕੀ ਅ, ਹਾਦਸਾ ਆਇਆ ਜੀ?
ਇਹ ਅੰਮ੍ਰਿਤਸਰ ਤੋਂ ਮੱਥਾ ਟੇਕਣ ਲਈ ਆ ਰਹੇ ਸੀਗੇ ਗੁਰਦੁਆਰਾ ਫਤਿਹਗੜ੍ਹ ਸਾਹਿਬ। ਆਉਂਦੇ ਆਉਂਦੇ ਮੋਟਰਸਾਈਕਲ ਨੂੰ ਅੱਗ ਲੱਗ ਗਈ ਤੇ ਮੋਟਰਸਾਈਕਲ ਚਾਲਕ ਸੀਗਾ ਜਿਹੜਾ, ਉਹ ਡਿੱਗ ਪਿਆ, ਉਹਦੇ ਸੱਟਾਂ ਲੱਗੀਆਂ ਨੇ, ਉਹਨੂੰ ਦਾਖਲ ਕਰਾ ਦਿੱਤਾ ਗਿਆ। ਮੋਟਰਸਾਈਕਲ ਆ ਜਿਹੜਾ ਸੜ ਗਿਆ।
ਠੀਕ ਨੇ ਬੰਦੇ, ਠੀਕ ਨੇ ਜੀ?
ਹਾਂ, ਬੰਦਿਆਂ ਦੇ ਮਾਮੂਲੀ ਸੱਟਾਂ ਨੇ, ਉੱਦਾਂ ਠੀਕ ਠਾਕ।
King of Spices restaurant, cafe and rooftop में आपका स्वागत है।
यहाँ की सर्विस और रेस्टोरेंट का इंटीरियर फाइव स्टार रेस्टोरेंट जैसा ही है।
यहाँ आपको मिलेगी veg, non veg, Indian, Punjabi and continental food की वैरायटी।
जैसा नाम King of Spices.
वैसा खाना।
King of Spices restaurant, cafe and rooftop में आपका स्वागत है।